ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਵਿੰਦਰ ਸਿੰਘ ਧਨੇਰ। ਤੁਸੀਂ ਜੁੜੇ ਹੋ ਆਪਣੇ ਪੇਜ ਦੇ ਨਾਲ, ਸਾਰਿਆਂ ਦਾ ਧੰਨਵਾਦ, ਜੀ ਆਇਆਂ। ਅੱਜ ਆਪਾਂ ਗੱਲ ਕਰਦੇ ਹਾਂ ਰਵਿੰਦਰ ਕੌਸ਼ਕ, ਜੋ ਭਾਰਤ ਦਾ ਇੱਕ ਬਹੁਤ ਹੀ ਵੱਡਾ ਜਸੂਸ ਹੋਇਆ, ਜਿਹਨੇ ਪਾਕਿਸਤਾਨ ਦੀ ਫੌਜ ਦੇ ਵਿੱਚ ਭਰਤੀ ਹੋ ਕੇ ਉੱਥੋਂ ਦੇ ਮੇਜਰ ਰੈਂਕ ਨੂੰ ਪ੍ਰਾਪਤ ਕੀਤਾ। ਉਹਦੀ ਅੱਜ ਆਪਾਂ ਪੂਰੀ ਗੱਲਬਾਤ ਕਰਦੇ ਹਾਂ ਤੇ ਉਹਨੇ ਕਿਸ ਤਰ੍ਹਾਂ ਫੌਜ ਦੇ ਵਿੱਚ ਭਰਤੀ ਹੋਇਆ, ਕਿਸ ਤਰ੍ਹਾਂ ਇੱਧਰੋਂ ਪਾਕਿਸਤਾਨ ਜਾਂਦਾ, ਕਿਵੇਂ ਕਿਵੇਂ ਫਿਰ ਉੱਥੇ ਉਹ ਆਪਦੇ ਬੱਚੇ ਪੈਦਾ ਕਰਦਾ, ਕਿਵੇਂ ਉਹਦਾ ਵਿਆਹ ਹੁੰਦਾ ਤੇ ਕਿਵੇਂ ਆਖਰ ਨੂੰ ਉਹ ਫੜਿਆ ਜਾਂਦਾ, ਫਿਰ ਉਹਦੇ ਨਾਲ ਕੀ ਬੀਤਦੀ ਆ, ਉਹ ਸਾਰੀਆਂ ਤਮਾਮ ਗੱਲਾਂ ਬਾਤਾਂ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਰੱਖਾਂਗੇ। ਤੇ ਆਸ ਕਰਦੇ ਹਾਂ ਜਿਹੜੇ ਨਵੇਂ ਭਰਾ ਜੁੜੇ ਆ, ਉਹ ਜ਼ਰੂਰ ਚੈਨਲ ਅਤੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਅੱਛਾ ਜੀ, ਅੱਜ ਆਪਾਂ ਗੱਲ ਕਰਦੇ ਹਾਂ ਰਵਿੰਦਰ ਕੌਸ਼ਕ। ਰਵਿੰਦਰ ਕੌਸ਼ਕ ਰਾਜਸਥਾਨ ਦੇ ਗੰਗਾ ਨਗਰ ਇਲਾਕੇ ਦਾ ਰਹਿਣ ਵਾਲਾ ਸੀ। ਇਹਨੂੰ ਬਚਪਨ ਦੇ ਵਿੱਚ ਐਕਟਿੰਗ ਕਰਨ ਦਾ ਬੜਾ ਹੀ ਸ਼ੌਂਕ ਸੀ। ਇਹ ਚਾਰ ਭੈਣ ਭਰਾਵਾਂ ਦੇ ਵਿੱਚੋਂ ਦੂਜੇ ਨੰਬਰ ਤੇ ਸੀ। ਸਭ ਤੋਂ ਵੱਡੀ ਇਹਦੀ ਇੱਕ ਭੈਣ ਸੀ। ਗੰਗਾ ਨਗਰ ਦੇ ਵਿੱਚ ਹੀ ਇਹ ਬੀ ਕਾਮ ਨੇ ਕੀਤੀ ਆ ਤੇ ਇਹ ਬੜਾ ਸਮਾਰਟ ਸੀ। ਇਹਦੀ ਸ਼ਕਲ ਵਿਨੋਦ ਖੰਨਾ ਦੇ ਨਾਲ ਮਿਲਦੀ ਜੁਲਦੀ ਸੀ। ਕਈ ਲੋਕ ਇਹਨੂੰ ਵਿਨੋਦ ਖੰਨੇ ਦੇ ਨਾਂ ਨਾਲ ਵੀ ਪਿੰਡ ਦੇ ਵਿੱਚ ਜਾਂ ਮੁਹੱਲੇ ਦੇ ਵਿੱਚ ਇਹਨੂੰ ਜਿੰਦੀ ਬੁਲਾਉਂਦੇ ਸੀਗੇ। ਉਸ ਤੋਂ ਬਾਅਦ ਇਹ ਥੀਏਟਰ ਕਰਦਾ ਸੀ ਬਹੁਤ ਜ਼ਿਆਦਾ। ਰੋਲ ਇਹਨੇ ਆਪਣੀ ਲਾਈਫ ਦੇ ਵਿੱਚ ਫੌਜੀਆਂ ਵਾਲੇ ਕਰਦਾ ਹੁੰਦਾ ਸੀ ਤੇ ਕੀਤੇ ਵੀ ਸੀਗੇ ਫੌਜੀਆਂ ਵਾਲੇ, ਕਿਉਂਕਿ ਇਹਦੇ ਅੰਦਰ ਦੇਸ਼ ਭਗਤੀ ਦਾ ਇੱਕ ਜਜ਼ਬਾ ਸੀ। ਉਹ ਜਜ਼ਬਾ ਕਿਉਂ ਸੀ? ਇਹਦੇ ਜਿਹੜੇ ਪਿਤਾ ਸੀ, ਉਹ ਏਅਰ ਫੋਰਸ ਦੇ ਵਿੱਚ ਜੌਬ ਕਰਦੇ ਸੀਗੇ। ਉੱਨੀ ਸੌ ਪਝੱਤਰ ਦੇ ਵਿੱਚ ਬੀ ਕਾਮ ਪਾਸ ਕਰਕੇ ਲਖਨਊ ਇਹ ਇੱਕ ਰੋਲ ਕਰ ਰਿਹਾ ਸੀ। ਉਦੋਂ ਭਾਰਤ ਅਤੇ ਚੀਨ ਦਾ ਆਪਸ ਵਿੱਚ ਜੰਗ ਲੱਗੀ ਹੋਈ ਸੀ ਤੇ ਉਸ ਤੋਂ ਬਾਅਦ ਦੇ ਵਿੱਚ ਜਦੋਂ ਉਹ ਪੈਂਹਠ ਦੇ ਵਿੱਚ ਭਾਰਤ ਚੀਨ ਤੋਂ ਜੰਗ ਹਾਰਿਆ, ਉਦੋਂ ਬਾਅਦ ਦੇ ਵਿੱਚ ਇਹਨੇ ਇੱਕ ਰੋਲ ਕੀਤਾ। ਨਾਟਕ ਲਿਖਣ ਵਾਲੇ ਨੇ ਇਹਨੂੰ ਇੱਕ ਰੋਲ ਦਿੱਤਾ ਕਿ ਕਿਵੇਂ ਭਾਰਤੀ ਫੌਜੀ ਫੜਿਆ ਜਾਂਦਾ ਜਿਉਂਦਾ ਤੇ ਫਿਰ ਚੀਨ ਦੀ ਫੌਜ ਉਹਦੇ ਤੇ ਕਿਸ ਤਰ੍ਹਾਂ ਜ਼ੁਲਮ ਕਰਦੀ ਆ, ਉਹ ਤੋਂ ਭਾਰਤ ਦੇ ਫੌਜ ਦੇ ਭੇਤ ਖੁਲਵਾਉਣ ਦੀ ਖਾਤਰ। ਇਹਨੇ ਇਹ ਕਿਰਦਾਰ ਬੜਾ ਹੀ ਬਹੁਤ ਖੂਬ ਢੰਗ ਨਾਲ ਨਿਭਾਇਆ। ਜਿੰਨੇ ਥੀਏਟਰ ਹਾਲ ਦੇ ਵਿੱਚ ਲੋਕ ਬੈਠੇ ਸੀ, ਸਾਰੇ ਅੱਖਾਂ ਪੂੰਝਣ ਲੱਗ ਗਏ, ਇੰਨੇ ਕੁ ਜ਼ਿਆਦਾ ਭਾਵੁਕ ਹੋ ਚੁੱਕੇ ਸੀ ਇਹਦੇ ਰੋਲ ਦੇ ਉੱਤੇ। ਉੱਥੇ ਹੀ ਕੁਛ ਲੋਕ ਰਾਅ ਦੇ ਏਜੰਟ ਬੈਠੇ ਸੀ ਜਸੂਸੀ ਲਈ। ਉਹਨਾਂ ਨੂੰ ਇਹੋ ਜਿਹੇ ਨੌਜਵਾਨਾਂ ਦੀ ਲੋੜ ਹੁੰਦੀ ਹੈ ਜਿਨ੍ਹਾਂ ਅੰਦਰ ਭਾਰਤ ਦੀ ਦੇਸ਼ ਭਗਤੀ ਦਾ ਜਜ਼ਬਾ ਹੋਵੇ ਤੇ ਨਾਲ ਉਹ ਇੱਕ ਮੇਨ ਗੱਲ ਹੋਰ ਹੁੰਦੀ ਹੈ ਕਿ ਏਜੰਟ ਉਹਨਾਂ ਨੂੰ ਹੀ ਬਣਾਉਣਾ ਚਾਹੁੰਦੇ ਹੁੰਦੇ ਆ ਕਿ ਜਿਹੜੇ ਬਾਰਡਰ ਏਰੀਏ ਦੇ ਨਾਲ ਸੰਬੰਧਿਤ ਹੋਣ, ਕਿਉਂਕਿ ਇਹ ਜਿਹੜਾ ਰਵਿੰਦਰ ਕੌਸ਼ਕ ਸੀ, ਇਹ ਵੀ ਪਾਕਿਸਤਾਨ ਦੇ ਬਾਰਡਰ ਏਰੀਆ ਗੰਗਾ ਨਗਰ ਦੇ ਇਲਾਕੇ ਦਾ ਰਹਿਣ ਵਾਲਾ ਸੀ। ਇਸੇ ਕਰਕੇ ਫਿਰ ਜਦੋਂ ਸਾਰਾ ਨਾਟਕ ਖਤਮ ਹੋਇਆ ਤਾਂ ਇਸ ਨੂੰ ਦੋ ਬੰਦੇ ਆ ਕੇ ਮਿਲਦੇ ਆ ਤੇ ਉਹ ਇਹ ਤੋਂ ਇਹਦੇ ਬਾਰੇ ਗੱਲਬਾਤ ਕਰਦੇ ਆ ਤੇ ਇਹਨੂੰ ਕਹਿੰਦੇ ਆ ਕਿ ਤੇਰੇ ਅੰਦਰ ਦੇਸ਼ ਭਗਤੀ ਬਹੁਤ ਜ਼ਿਆਦਾ ਚਮਕ ਰਹੀ ਹੈਗੀ ਤੇ ਸਾਨੂੰ ਲੱਗਦਾ ਕਿ ਤੂੰ ਦੇਸ਼ ਭਗਤੀ ਵਾਲੇ ਹੀ ਕੰਮ ਕਰਦਾ ਰਹੇਗਾ। ਤੇ ਇਹਨੂੰ ਉਹ ਦੋ ਬੰਦੇ ਇੱਕ ਐਡਰੈਸ ਲਿਖ ਕੇ ਦੇ ਜਾਂਦੇ ਆ ਦਿੱਲੀ ਦਾ। ਦਿੱਲੀ ਦਾ ਐਡਰੈਸ ਲਿਖ ਕੇ ਇਹਨੂੰ ਕਹਿ ਦਿੰਦੇ ਆ ਕਿ ਜਦੋਂ ਤੂੰ ਫ੍ਰੀ ਹੋਇਆ, ਇਸ ਐਡਰੈਸ ਦੇ ਉੱਤੇ ਜਾਂ ਪਹੁੰਚ ਕੇ ਸਾਡੇ ਨਾਲ ਮੁਲਾਕਾਤ ਕਰੀਂ। ਉਸ ਤੋਂ ਬਾਅਦ ਦੇ ਵਿੱਚ ਜਦੋਂ ਇਹ ਕੰਮ ਦੀ ਭਾਲ ਦੇ ਵਿੱਚ ਇੱਧਰ ਉੱਧਰ ਤੁਰਿਆ ਫਿਰਦਾ ਰਹਿੰਦਾ, ਇਹਨੂੰ ਕਿਤੇ ਜੌਬ ਨਹੀਂ ਮਿਲਦੀ, ਤਾਂ ਆਖਰ ਇਹ ਫਿਰ ਸੋਚਦਾ ਕਿ ਮੈਨੂੰ ਇੱਕ ਐਡਰੈਸ ਮਿਲਿਆਗਾ ਕਿ ਹੋ ਸਕਦਾ ਮੈਨੂੰ ਉੱਥੇ ਕੰਮ ਮਿਲ ਜਾਵੇ। ਇਹ ਕੰਮ ਦੀ ਭਾਲ ਦੇ ਵਿੱਚ ਦਿੱਲੀ ਜਾਂਦਾ। ਦਿੱਲੀ ਜਾ ਕੇ ਜੋ ਰਾਅ ਏਜੰਸੀ ਦੇ ਏਜੰਟ ਸੀਗੇ, ਬੰਦੇ ਬੈਠੇ ਸੀ, ਅਫਸਰ ਬੈਠੇ ਸੀਗੇ, ਉਹ ਐਡਰੈਸ ਦੇ ਕੇ ਗਏ ਸੀਗੇ, ਉਹ ਇਹ ਉੱਥੇ ਗਿਆ, ਉਹਨਾਂ ਨੂੰ ਮਿਲਿਆ। ਉੱਥੇ ਮਿਲਣ ਤੋਂ ਬਾਅਦ ਦੇ ਵਿੱਚ ਫਿਰ ਇਹਨੂੰ ਰਾਅ ਦੇ ਇੱਕ ਦਫ਼ਤਰ ਦੇ ਵਿੱਚ ਭੇਜਿਆ ਗਿਆ। ਉਹਨਾਂ ਨੇ ਪਹਿਲਾਂ ਐਡਰੈਸ ਸਹੀ ਰਾਅ ਏਜੰਸੀ ਦਾ ਨਹੀਂ ਸੀ ਦਿੱਤਾ, ਕਿਉਂਕਿ ਉਦੋਂ ਇਹਨੂੰ ਫਿਰ ਪਤਾ ਲੱਗ ਗਿਆ ਨਹੀਂ ਕਿ ਇਹ ਰਾਅ ਏਜੰਸੀ ਦਾ ਐਡਰੈਸ ਹੈਗਾ, ਤਾਂ ਮੈਂ ਇੱਧਰ ਨਹੀਂ ਜਾਣਾ। ਇਸ ਕਰਕੇ ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੋ ਜਾਂਦੀਆਂ ਨੇਗੀਆਂ। ਤਾਂ ਉਹਨਾਂ ਨੇ ਸੋਚਿਆ ਕਿ ਕਿਉਂ ਨਾ ਆਪਾਂ ਇਹਨੂੰ ਪਹਿਲਾਂ ਹੋਰ ਐਡਰੈਸ ਦਈਏ। ਉਹ ਐਡਰੈਸ ਤੇ ਜਦੋਂ ਇਹ ਪਹੁੰਚੇ ਤਾਂ ਫਿਰ ਉੱਥੋਂ ਹੀ ਇਹਨੂੰ ਦੋ ਬੰਦੇ ਗਾਹਾਂ ਮਿਲੇ, ਤਾਂ ਉਹ ਫਿਰ ਰਾਅ ਏਜੰਸੀ ਦੇ ਦਫ਼ਤਰ ਦੇ ਵਿੱਚ ਲੈ ਗਏ। ਉੱਥੇ ਜਾ ਕੇ ਫਿਰ ਇਹਨੂੰ ਰਾਅ ਦਾ ਜਿਹੜਾ ਮੇਨ ਅਫਸਰ ਹੁੰਦਾ, ਉਹ ਉੱਥੇ ਇਹਨੂੰ ਬਹੁਤ ਜ਼ਿਆਦਾ ਰਾਅ ਏਜੰਸੀ ਦੇ ਜਸੂਸੀ ਦੀਆਂ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਵੀ ਕਿੱਦਾਂ ਕਿੱਦਾਂ ਇੰਡੀਆ ਦੇ ਜਿਹੜੇ ਜਸੂਸ ਆ, ਭਾਰਤ ਦੇ ਜਸੂਸ ਆ, ਉਹ ਕਿੱਦਾਂ ਕਿੱਦਾਂ ਉੱਥੋਂ ਸਾਨੂੰ ਖਬਰਾਂ ਪਹੁੰਚਾਉਂਦੇ ਆ, ਕੀ ਕੀ ਉਹ ਕਾਰਨਾਮੇ ਕਰਦੇ ਆ, ਉਹ ਸੁਣਾਉਂਦਾ। ਤੇ ਰਵਿੰਦਰ ਕੌਸ਼ਕ ਬੜੀ ਹੀ ਹਲੀਮੀ ਦੇ ਨਾਲ ਸੁਣੀ ਜਾਂਦਾ, ਸੁਣੀ ਜਾਂਦਾ, ਤਾਂ ਇਹਦੇ ਉੱਤੇ ਥੋੜ੍ਹਾ ਜ਼ਿਆਦਾ ਪ੍ਰਭਾਵ ਹੋਰ ਪੈ ਜਾਂਦਾ ਗਾ ਦੇਸ਼ ਭਗਤੀ ਦਾ। ਤਾਂ ਫਿਰ ਉਹ ਇਹਦੇ ਤੇ ਇੱਕ ਸਵਾਲ ਕਰਦੇ ਕਿ ਤੂੰ ਜਸੂਸ ਬਣਨਾ ਹੈ? ਇਹ ਹਾਂ ਜਾਂ ਨਾ ਦੇ ਵਿੱਚ ਜਵਾਬ ਦੇਣਾ। ਇਹ ਵੀ ਜਸੂਸ ਬਣਨਾ ਵੀ ਇਹਨੂੰ ਕਿਹਾ ਜਾਂਦਾ ਕਿ ਇੱਕ ਦੇਸ਼ ਭਗਤੀ ਆ, ਤਾਂ ਇਹ ਬਿਨਾਂ ਕੁਝ ਸੋਚੇ ਸਮਝੇ ਦੇਸ਼ ਭਗਤੀ ਲਈ ਸਿਰ ਹਿਲਾ ਦਿੰਦਾ, ਹਾਮੀ ਭਰ ਦਿੰਦਾ। ਉਸ ਤੋਂ ਬਾਅਦ 'ਚ ਇਹਦੀ ਟ੍ਰੇਨਿੰਗ ਹੁੰਦੀ ਆ। ਤਾਂ ਫਿਰ ਜਦੋਂ ਇਹਦੀ ਟ੍ਰੇਨਿੰਗ ਹੁੰਦੀ ਆ, ਉਹ ਪੰਜਾਬ ਦੇ ਵਿੱਚ ਅੰਮ੍ਰਿਤਸਰ ਤੇ ਪਠਾਨਕੋਟ ਰਾਅ ਆਪਣੇ ਦਫ਼ਤਰਾਂ ਦੇ ਵਿੱਚ ਇਹਦੀ ਟ੍ਰੇਨਿੰਗ ਕਰਵਾਉਂਦੀ ਆ ਤੇ ਫਿਰ ਦਿੱਲੀ ਦੇ ਵਿੱਚ ਵੀ ਇਹਨੂੰ ਟ੍ਰੇਨਿੰਗ ਕਰਵਾਈ ਜਾਂਦੀ ਹੈ। ਸਭ ਤੋਂ ਮੇਨ ਗੱਲ, ਰਵਿੰਦਰ ਕੌਸ਼ਕ ਪੰਜਾਬੀ ਬੜੀ ਵਧੀਆ ਬੋਲ ਲੈਂਦਾ ਸੀ ਤੇ ਪਾਕਿਸਤਾਨ ਇਲਾਕੇ ਪੰਜਾਬੀ ਜ਼ਿਆਦਾ ਬੋਲੀ ਜਾਂਦੀ ਸੀ। ਸਮੱਸਿਆ ਇਹ ਸੀ ਕਿ ਪਾਕਿਸਤਾਨ ਦੇ ਵਿੱਚ ਜਾ ਕੇ ਇਹਨੇ ਰਹਿਣਾ ਕਿੱਥੇ ਆ? ਉੱਥੇ ਰਹਿਣ ਲਈ ਇਹਨੂੰ ਉਰਦੂ ਆਉਣੀ ਬਹੁਤ ਜ਼ਰੂਰੀ ਹੈ। ਫਿਰ ਰਵਿੰਦਰ ਕੌਸ਼ਕ ਨੂੰ ਉਰਦੂ ਅਤੇ ਅਰਬੀ ਭਾਸ਼ਾ ਸਿਖਾਈ ਜਾਂਦੀ ਹੈ ਤੇ ਕੁਰਾਨ ਸ਼ਰੀਫ ਪੜ੍ਹਾਇਆ ਜਾਂਦਾ, ਨਮਾਜ਼ ਪੜ੍ਹਨੀ ਸਿਖਾਈ ਜਾਂਦੀ ਹੈ। ਫਿਰ ਪਾਕਿਸਤਾਨ ਦੇ ਨਕਸ਼ੇ ਦੀ ਜਾਣਕਾਰੀ ਪੂਰੀ ਦਿੱਤੀ ਜਾਂਦੀ ਹੈ ਕਿ ਕਿਹੜੇ ਕਿਹੜੇ ਸ਼ਹਿਰ ਆ, ਕਿੱਥੇ ਕਿੱਥੇ ਨੇ ਤੇ ਉੱਥੋਂ ਦੇ ਰਾਜਨੀਤਿਕ ਨੇਤਾ ਕਿਹੜੇ ਕਿਹੜੇ ਆਗੇ, ਉਹਨਾਂ ਬਾਬਤ ਇਹਨੂੰ ਪੂਰੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਆਖਰ ਨੂੰ ਰਵਿੰਦਰ ਕੌਸ਼ਕ ਦਾ ਖਤਨਾ, ਭਾਵ ਕਿ ਸੁੰਨਤ ਵੀ ਕਰ ਦਿੱਤੀ ਜਾਂਦੀ ਹੈ, ਤਾਂ ਕਿ ਇਹ ਪੱਕਾ ਹੀ ਮੁਸਲਮਾਨ ਸਾਬਤ ਹੋ ਸਕੇ।
ਫਿਰ ਉਸ ਨੂੰ ਛੇ ਸੱਤ ਮੁਲਕਾਂ ਦੇ ਭੇਜ ਦੇ ਵਿੱਚ ਭੇਜ ਦਿੱਤਾ ਜਾਂਦਾ ਦੋ ਸਾਲ ਵਾਸਤੇ ਜਸੂਸੀ ਕਰਦੇ ਨੂੰ, ਕਿਉਂਕਿ ਦੇਖਿਆ ਜਾਂਦਾ ਕਿ ਇਹ ਬਹੁਤ ਵਧੀਆ ਜਸੂਸੀ ਕਰੂਗਾ ਕਿ ਨਹੀਂ। ਪਰ ਉਹ ਦੋ ਸਾਲਾਂ ਦਾ ਜਿਹੜਾ ਇਹਦਾ ਤਾਂ ਇਹਦੇ ਤੋਂ ਤਜਰਬਾ ਲਿਆ ਜਾਂਦਾ ਗਾ ਤੇ ਇਹਦਾ ਤਜਰਬਾ ਬੜਾ ਕਾਰਗਰ ਹੁੰਦਾ ਤੇ ਰਾਅ ਏਜੰਸੀ ਆ ਉਹ ਬੜੀ ਖੁਸ਼ ਹੁੰਦੀ ਹੈ ਕਿ ਇਹ ਬਹੁਤ ਸੋਹਣੀ ਜਸੂਸੀ ਕਰ ਰਿਹਾ ਹੈਗਾ ਤੇ ਇਹ ਸਾਨੂੰ ਪਾਕਿਸਤਾਨ ਇਹਨੂੰ ਭੇਜਣਾ ਚਾਹੀਦਾ, ਉੱਥੋਂ ਇਹ ਸਾਰੀ ਜਾਣਕਾਰੀ ਦੇਵੇਗਾ। ਤੇ ਉੱਨੀ ਸੌ ਸਤੱਤਰ ਦੇ ਵਿੱਚ ਇਹਨੂੰ ਪਹਿਲੀ ਵਾਰ ਪਾਕਿਸਤਾਨ ਦੇ ਵਿੱਚ ਭੇਜਿਆ ਜਾਂਦਾ ਤੇ ਲੰਮੇ ਸਮੇਂ ਵਾਸਤੇ ਇੱਥੇ ਰਹਿ ਕੇ ਸਾਰੀ ਜਾਣਕਾਰੀ ਇਹ ਭੇਜਦਾ। ਪੈਂਹਠ ਤੇ ਇਕਹੱਤਰ ਦੇ ਵਿੱਚ ਪਾਕਿਸਤਾਨ ਨਾਲ ਜੰਗ ਹੁੰਦੀ ਆ ਤਾਂ ਏਜੰਸੀਆਂ ਚਾਹੁੰਦੀਆਂ ਕਿ ਜੇ ਦੁਬਾਰਾ ਜੰਗ ਲੱਗੇ ਤਾਂ ਸਾਨੂੰ ਪਤਾ ਲੱਗੇ ਕਿ ਪਾਕਿਸਤਾਨ ਕਿਸ ਤਰ੍ਹਾਂ ਆਪਣੇ ਉੱਤੇ ਹਮਲਾ ਕਰੂਗੀ, ਕਿਸ ਕਿਸ ਤਰ੍ਹਾਂ ਨਾਲ ਉਹ ਤਿਆਰੀ ਕਰੂਗੀ। ਇਸ ਤੋਂ ਬਾਅਦ ਇਹਦੀ ਨਾਮ ਦੀ ਬਦਲੀ ਹੁੰਦੀ ਹੈ, ਰਵਿੰਦਰ ਕੌਸ਼ਕ ਤੋਂ ਇਹਦਾ ਨਾਮ ਨਬੀ ਅਹਿਮਦ ਸ਼ਾਕਰ। ਆਇਡੈਂਟੀ ਕਾਰਡ, ਰਾਸ਼ਨ ਕਾਰਡ ਸਾਰੇ ਏਜੰਸੀ ਆਪ ਇਹਨੂੰ ਬਣਾ ਕੇ ਦਿੰਦੀ ਆ। ਇਹ ਘਰ ਤੋਂ ਫਿਰ ਤੁਰਦਾ। ਕਿਵੇਂ ਤੁਰਦਾ ਘਰ ਤੋਂ? ਇਹ ਘਰੇ ਸੱਚ ਨਹੀਂ ਦੱਸਦਾ, ਉੱਥੇ ਇੱਕ ਝੂਠ ਮਾਰਦਾ ਕਿ ਮੈਨੂੰ ਦੁਬਈ ਦੇ ਵਿੱਚ ਮੈਨੇਜਰ ਦੀ ਨੌਕਰੀ ਮਿਲ ਚੁੱਕੀ ਹੈ, ਮੈਂ ਉੱਥੇ ਡਿਊਟੀ ਕਰਨ ਚੱਲਿਆ ਗਾ। ਤਾਂ ਘਰ ਦੇ ਇਹਨੂੰ ਬੜੇ ਖੁਸ਼ੀ-ਖੁਸ਼ੀ ਇਹਨੂੰ ਵਿਦਾ ਕਰਦੇ ਆ ਤੇ ਇਹ ਉੱਥੇ ਪਹੁੰਚਦਾ, ਕਰਾ ਕਰਾਚੀ ਦੇ ਵਿੱਚ ਪਹੁੰਚਦਾ। ਉਦੋਂ ਇਹਦੀ ਉਮਰ ਪੱਚੀ ਸਾਲ ਦੀ ਹੁੰਦੀ ਹੈ, ਕਿਉਂਕਿ ਜਨਮ ਇਹਦਾ ਉੱਨੀ ਸੌ ਬਵੰਜਾ ਚ ਹੋਇਆ ਹੁੰਦਾ। ਤੇ ਕਰਾਚੀ ਦੇ ਲਾ ਕਾਲਜ 'ਚ ਇਹ ਦਾਖਲਾ ਲੈ ਲੈਂਦਾ, ਪੜ੍ਹਾਈ ਹੀ ਕਰਦਾ। ਪੜ੍ਹਾਈ ਪੂਰੀ ਹੋਣ ਤੋਂ ਬਾਅਦ ਉਰਦੂ ਦੇ ਅਖਬਾਰ ਨੂੰ ਦੇਖਦਾ ਤਾਂ ਉਹਦੇ ਵਿੱਚ ਪਾਕਿਸਤਾਨ ਫੌਜ ਦੀ ਇੱਕ ਅਸਾਮੀ ਨਿਕਲੀ ਹੁੰਦੀ ਆ। ਹਾਂ, ਇਹ ਸੋਚਦਾ ਕਿ ਇਸ ਤੋਂ ਚੰਗਾ ਮੌਕਾ ਹੋਰ ਕੋਈ ਨਹੀਂ ਹੋਵੇਗਾ ਤੇ ਉਹ ਭਰਤੀ ਦੇਖਦਾ। ਕੁਦਰਤੀ ਪ੍ਰਮਾਤਮਾ ਕੰਨੀਓਂ ਪਾਕਿਸਤਾਨ ਦੀ ਫੌਜ ਦੇ ਵਿੱਚ ਇਹ ਸਿਲੈਕਟ ਹੋ ਜਾਂਦਾ। ਹੌਲੀ ਹੌਲੀ ਫੌਜ ਦੇ ਵਿੱਚ ਤਰੱਕੀ ਕਰਦਾ ਕਰਦਾ ਨਬੀ ਸਾਕਰ ਅਹਿਮ, ਭਾਵ ਕਿ ਰਵਿੰਦਰ ਕੌਸ਼ਕ, ਮੇਜਰ ਦੇ ਰੈਂਕ ਤੱਕ ਪਹੁੰਚ ਜਾਂਦਾ। ਤੇ ਫਿਰ ਇਹ ਉੱਥੋਂ ਸੋਚਦਾ ਕਿ ਪੂਰੀ ਡਿਫੈਂਸ ਦੀ ਜਾਣਕਾਰੀ, ਫੌਜ ਦੀ ਅੰਦਰੂਨੀ ਜਾਣਕਾਰੀ ਉਹ ਸਮੇਂ-ਸਮੇਂ ਦੇ ਉੱਤੇ ਇਹ ਰਾਅ ਏਜੰਸੀ ਇੰਡੀਆ ਨੂੰ ਭੇਜਦਾ ਰਹਿੰਦਾ ਹੈਗਾ। ਫਿਰ ਜਦੋਂ ਇਹ ਫੌਜ ਦੇ ਵਿੱਚ ਭਰਤੀ ਹੋਇਆ ਹੁੰਦਾ ਤਾਂ ਉੱਥੇ ਹੀ ਇੱਕ ਅੰਗਰੇਜ਼ ਅਫਸਰ ਦੀ ਲੜਕੀ ਅਮਾਨਤ ਦੇ ਨਾਲ ਇਹਦਾ ਪਿਆਰ ਸ਼ੁਰੂ ਹੋ ਜਾਂਦਾ ਤੇ ਜੋ ਇੱਕ ਅਫਸਰ ਦੀ ਧੀ ਹੁੰਦੀ ਹੈ। ਇਸੇ ਕਰਕੇ ਨਵੀਂ ਸ਼ੌਕਤ ਨੇ ਅਮਾਨਤ ਨਾਲ ਨਿਕਾਹ ਕਰਨ ਲਈ ਸੋਚਿਆ ਤੇ ਫਿਰ ਇਹ ਇਹ ਚਿੱਠੀ ਰਾਹੀਂ ਇੰਡੀਆ ਦੀ ਜਿਹੜੀ ਰਾਅ ਏਜੰਸੀ ਆ ਉਹਨੂੰ ਲਿਖਦਾ ਕਿ ਮੈਂ ਅਮਾਨਤ ਦੇ ਨਾਲ ਵਿਆਹ ਕਰਾਉਣਾ ਚਾਹੁੰਦਾ। ਤਾਂ ਇਹਨਾਂ ਨੇ ਆਖਿਆ ਵੀ ਇਸ ਤਰ੍ਹਾਂ ਨਹੀਂ ਹੋ ਸਕਦਾ, ਜੇ ਤੂੰ ਵਿਆਹ ਕਰਾਇਆ ਤਾਂ ਹੋ ਸਕਦਾ ਤੇਰਾ ਭੇਤ ਨਾ ਖੁੱਲ੍ਹ ਜਾਵੇ। ਤਾਂ ਇਹ ਕਹਿੰਦਾ ਕਿ ਜੇ ਮੈਂ ਵਿਆਹ ਕਰਾਵਾਂਗਾ ਤਾਂ ਉਹ ਜਿਹੜੀ ਲੜਕੀ ਆ ਉਹ ਵੀ ਇੱਕ ਫੌਜ ਦੇ ਅਫਸਰ ਦੀ ਧੀ ਆ, ਤਾਂ ਮੈਨੂੰ ਹੋਰ ਜਾਣਕਾਰੀ ਜ਼ਿਆਦਾ ਮਿਲੂਗੀ। ਤਾਂ ਫੌ ਜਿਹੜੀ ਰਾਅ ਏਜੰਸੀ ਹੁੰਦੀ ਹੈਗੀ ਇੰਡੀਆ ਦੀ, ਉਹ ਇਹਨੂੰ ਕਹਿ ਦਿੰਦੀ ਵੀ ਠੀਕ ਆ, ਤੂੰ ਵਿਆਹ ਕਰਾ।
ਫਿਰ ਉੱਨੀ ਸੌ ਇਕਿਆਸੀ ਦੇ ਵਿੱਚ ਇਹ ਇੰਡੀਆ ਵਾਪਸ ਆਉਂਦਾ ਗਾ, ਕਿਉਂਕਿ ਉਦੋਂ ਇਹਦੇ ਇੱਕ ਛੋਟੇ ਭਾਈ ਦੀ ਸ਼ਾਦੀ ਹੁੰਦੀ ਹੈ। ਜਦੋਂ ਇਹ ਭਰਾ ਦੀ ਸ਼ਾਦੀ ਦੇ ਉੱਤੇ, ਵਿਆਹ ਦੇ ਉੱਤੇ ਪਹੁੰਚਦਾ ਪਹੁੰਚਦਾ ਕਿਵੇਂ ਆ ਇਹ? ਪਾਕਿਸਤਾਨ ਪਹਿਲਾਂ ਪਹੁੰਚਿਆ, ਉਸ ਤੋਂ ਬਾਅਦ ਚ ਇੰਡੀਆ ਕਿਵੇਂ ਪਹੁੰਚਦਾ? ਇਹ ਉੱਥੇ ਛੁੱਟੀ ਲੈਂਦਾ ਫੌਜ ਦੇ ਵਿੱਚ ਕਿ ਮੈਂ ਹਜ ਕਰਨ ਜਾਣਾ ਸਾਊਦੀ ਅਰਬ ਦੇ ਵਿੱਚ। ਜਦੋਂ ਸਾਊਦੀ ਅਰਬ ਦੇ ਵਿੱਚ ਇਹ ਜਾਂਦਾ, ਕੋਈ ਹਜ ਨਹੀਂ ਕਰਦਾ, ਉੱਥੋਂ ਸਿੱਧਾ ਦੁਬਈ, ਦੁਬਈ ਤੋਂ ਇੰਡੀਆ, ਇੰਡੀਆ ਤੋਂ ਫਿਰ ਇਹ ਆਪਦੇ ਭਰਾ ਦੀ ਸ਼ਾਦੀ ਦੇ ਵਿਆਹ ਦੇ ਵਿੱਚ ਸ਼ਾਮਲ ਹੁੰਦਾ। ਵਿਆਹ ਦੇ ਵਿੱਚ ਸ਼ਾਮਲ ਹੋ ਕੇ ਸਾਰੇ ਪਰਿਵਾਰ ਇਹਨੂੰ ਕਹਿ ਦਿੰਦੇ ਆ ਕਿ ਹੁਣ ਸਾਰਾ ਪਰਿਵਾਰ, ਸਾਰੇ ਰਿਸ਼ਤੇਦਾਰ ਇਹਨੂੰ ਕਹਿੰਦੇ ਕਿ ਹੁਣ ਤੇਰੀ ਵਾਰੀ ਹੈਗੀ, ਤੂੰ ਵੀ ਵਿਆਹ ਕਰਾ। ਤੇ ਆਖਰ ਨੂੰ ਫਿਰ ਇਹ ਕਹਿ ਦਿੰਦਾ ਕਿ ਮੈਂ ਸ਼ਾਦੀ ਕਰਾ ਚੁੱਕਿਆ ਔਰ ਮੇਰੀ ਜਿਹੜੀ ਇਹ ਵਾਈਫ ਆ ਗਈ ਉਹ ਪ੍ਰੈਗਨੈਂਟ ਆ ਗਈ। ਉਦੋਂ ਇਹਦੇ ਮੁੰਡੇ ਦਾ ਜਨਮ ਨਹੀਂ ਸੀ ਹੋਇਆ ਹੁੰਦਾ, ਉਹ ਆਪਾਂ ਅੱਗੇ ਜਾ ਕੇ ਗੱਲਬਾਤ ਕਰਾਂਗੇ। ਤਾਂ ਇਹ ਗੱਲ ਸੁਣ ਕੇ ਜੋ ਇਹਦੇ ਘਰ ਦੇ ਹੁੰਦੇ ਹੈਗੇ, ਉਹਨਾਂ ਨੂੰ ਬੜਾ ਸਦਮਾ ਲੱਗਦਾ ਕਿ ਇਹਨੇ ਇੱਕ ਵਿਆਹ ਕਰਾ ਲਿਆ, ਸਾਨੂੰ ਕੋਈ ਚਿੱਠੀ ਪੱਤਰ ਨਹੀਂ ਭੇਜਿਆ, ਨਾ ਸਾਥੋਂ ਪੁੱਛਿਆ ਗਿਆ। ਤਾਂ ਇੱਕ ਹੋਰ ਵੱਡੀ ਸਦਮੇ ਵਾਲੀ ਗੱਲ ਇਹ ਕਹਿੰਦਾ ਕਹਿ ਦਿੰਦਾ ਕਿ ਜਿਹੜੀ ਲੜਕੀ ਨਾਲ ਮੈਂ ਵਿਆਹ ਕਰਵਾਇਆ ਉਹ ਪ੍ਰੈਗਨੈਂਟ ਆ। ਅੱਗੇ ਪ੍ਰਮਾਤਮਾ ਦੇਖੋ ਉਹਨੂੰ ਕੀ ਜੀ ਦਿੰਦਾ ਗਾ। ਉਸ ਤੋਂ ਬਾਅਦ ਦੇ ਵਿੱਚ ਚਲੋ ਸਾਰੇ ਜਣੇ ਸਹਿਮਤ ਹੋ ਜਾਂਦੇ ਆ। ਫਿਰ ਇਹ ਆਪਦੇ ਘਰਦਿਆਂ ਤੋਂ ਆਗਿਆ ਲੈਂਦਾ, ਵਿਆਹ ਹੋਣ ਤੋਂ ਬਾਅਦ ਦੇ ਵਿੱਚ ਆਪਦੇ ਭਰਾ ਦੀ ਚਾਈਂ ਚਾਈਂ ਵਾਪਸ ਮੁੜਦਾ। ਫਿਰ ਉਸੇ ਰੂਟ ਹੀ ਪਾਕਿਸਤਾਨ ਦੇ ਵਿੱਚ ਜਾਂਦਾ ਜਿਵੇਂ ਇਹ ਆਇਆ ਸੀ ਇੰਡੀਆ। ਇੰਡੀਆ ਤੋਂ ਇਹ ਸਿੱਧਾ ਪਹਿਲਾਂ ਜਾਂਦਾ ਗਾ ਦੁਬਈ, ਦੁਬਈ ਤੋਂ ਫਿਰ ਇਹ ਸਾਊਦੀ ਅਰਬ ਪਹੁੰਚਦਾ। ਸਾਊਦੀ ਅਰਬ ਪਹੁੰਚ ਕੇ ਫਿਰ ਇਹ ਪਾਕਿਸਤਾਨ ਜਾਂਦਾ ਤੇ ਫਿਰ ਜਾ ਕੇ ਜਿਹੜੀ ਆਪਣੀ ਜੌਬ ਆ ਗਈ ਉਹ ਜੁਆਇਨ ਕਰ ਲੈਂਦਾ। ਫਿਰ ਆਪਾਂ ਹੁਣ ਗੱਲ ਕਰਾਂਗੇ ਇਹਦੀ ਦੁਖਦਾਈ ਘਟਨਾ ਵੀ ਇਹ ਕਿਵੇਂ ਕਿਵੇਂ ਫੜਿਆ ਜਾਂਦਾ ਹੈਗਾ, ਹਨਾ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਮੀ ਹੋਣੀ ਹੈ ਜੀ, ਆਪਾਂ ਇੱਕ ਭਾਗ ਦੇ ਵਿੱਚ ਦੱਸਦੇ ਹਾਂ। ਫਿਰ ਇਹਦੇ ਤੇ ਕਿਵੇਂ ਟੌਰਚਰ ਹੁੰਦਾ, ਕਿਵੇਂ ਇਹਨੂੰ ਮੰਨ ਲਾ ਵੀ ਕਿੰਨੇ ਕਿੰਨੇ ਦੁੱਖ ਤਕਲੀਫਾਂ ਸਹਿਣੀਆਂ ਪਈਆਂ, ਫਿਰ ਕਿਵੇਂ ਇਹਨੂੰ ਇੱਕ ਆਪਣੇ ਭਾਰਤ ਦਾ ਪ੍ਰਧਾਨ ਮੰਤਰੀ ਬਲੈਕ ਟਾਈਗਰ ਦਾ ਖਿਤਾਬ ਦਿੰਦਾ, ਉਹਦੀਆਂ ਸਾਰੀਆਂ ਗੱਲਾਂ ਬਾਤਾਂ ਆਪਾਂ ਅਗਲੀ ਵੀਡੀਓ ਦੇ ਵਿੱਚ ਕਰਾਂਗੇ। ਜੁੜੇ ਰਹੋ, ਆਪਾਂ ਦੂਸਰਾ ਭਾਗ ਇਹਦਾ ਲੈ ਕੇ ਆ ਰਹੇ ਹਾਂ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।